ਭਾਵੇਂ ਆਪਾਂ ਰੋਜ਼ ਇਹਨਾਂ ਨੂੰ ਲੱਖ ਗਾਲਾਂ ਕੱਢਦੇ ਰਹੀਏ ਫੇਸਬੁੱਕ ਦੇ ਉੱਪਰ, ਰੋਜ਼ ਫੇਸਬੁੱਕ ਦੇ ਉੱਪਰ ਵੀਡੀਓ ਆਉਂਦੀਆਂ ਨੇ ਵੀ ਅੱਗ ਲਾ ਕੇ ਦਰਖਤ ਫੂਕ ਦਿੱਤੇ। ਅੱਜ ਆਪਾਂ ਮੌੜ ਮੰਡੀ ਖੜ੍ਹੇ ਹਾਂ, ਇੱਥੋਂ ਵੀ ਇੱਕ ਭਰਾ ਨੇ ਆਹ ਸਾਰੇ ਆਪਣੇ ਵਾਹਨ ਨੂੰ ਅੱਗ ਲਾਈ ਸੀ, ਜਿਹਦੇ ਕਰਕੇ ਇੰਨੇ ਦਰਖਤ ਮੱਚ ਗਏ। ਪਰ ਨਾ ਤਾਂ ਕੋਈ ਪ੍ਰਸ਼ਾਸਨ ਕਾਰਵਾਈ ਕਰਦਾ ਹੈ ਅਤੇ ਨਾ ਇਹਨਾਂ ਨੂੰ ਕੋਈ ਸ਼ਰਮ ਹੈ। ਭਾਵੇਂ ਕਿੰਨੇ ਪੰਛੀ ਮੱਚ ਜਾਣ, ਕਿੰਨੇ ਦਰਖਤ ਮੱਚ ਜਾਣ, ਕੋਈ ਫਰਕ ਨਹੀਂ ਪੈਂਦਾ, ਕਿੰਨੀਆਂ ਲੋਕ ਭਾਵੇਂ ਗਾਲਾਂ ਕੱਢਦੇ ਰਹਿਣ, ਪਰ ਇਹ ਕਦੇ ਵੀ ਸੁਧਰ ਨਹੀਂ ਸਕਦੇ, ਕਿਉਂਕਿ ਇਹਨਾਂ ਦੀ ਜਿਹੜੀ ਮਾਨਸਿਕਤਾ ਹੈ ਉਹ ਬਹੁਤ ਮਾੜੀ ਹੋ ਚੁੱਕੀ ਹੈ। ਇਸ ਕਰਕੇ ਬਈ ਇਹ ਨਹੀਂ ਸੁਧਰਦੇ ਕਦੇ ਵੀ। ਪਰ ਜਦੋਂ ਆਪਣੀ ਵਾਰੀ ਆਉਂਦੀ ਹੈ, ਗੜੇਮਾਰੀ ਹੁੰਦੀ ਹੈ, ਕਦੇ ਤੂਫਾਨ ਆਉਂਦੇ ਨੇ, ਫਿਰ ਆਪਾਂ ਚੀਕਾਂ ਮਾਰਦੇ ਹਾਂ। ਹੁਣ ਗਰਮੀ ਬਿਲਕੁਲ ਸਿਖਰਾਂ 'ਤੇ ਹੈ ਅਤੇ ਉਹਨਾਂ ਟਾਈਮਾਂ ਦੇ ਵਿੱਚ ਆ ਕੇ ਦਰਖਤ ਫੂਕ ਤੇ ਜਿਹੜੇ ਪੰਛੀਆਂ ਨੇ ਬੈਠਣਾ, ਪਸ਼ੂਆਂ ਨੇ ਬੈਠਣਾ, ਉਹ ਕਿੱਥੇ ਬੈਠਣਗੇ? ਪਰ ਇਹ ਗੱਲ ਜਦੋਂ ਤੱਕ ਸਾਨੂੰ ਸਮਝ ਆਉਣੀ ਹੈ, ਉਦੋਂ ਤੱਕ ਅਸੀਂ ਪ੍ਰਿਥਵੀ ਦਾ ਨਸ਼ਟ ਕਰ ਚੁੱਕੇ ਹੋਵਾਂਗੇ। ਤੁਸੀਂ ਦੇਖੋ ਕਿੰਨੇ ਵਧੀਆ ਦਰਖਤ ਸੀ ਜਿਹੜੇ ਇਹਨਾਂ ਨੇ ਸਾੜ ਦਿੱਤੇ ਹੈ। ਇਹ ਦਰਖਤ ਸਾੜਨ ਤੋਂ ਬਾਜ਼ ਬਈ ਨਹੀਂ ਆਉਂਦੇ, ਜਿੰਨਾ ਚਿਰ ਪ੍ਰਸ਼ਾਸਨ ਕੋਈ ਕਾਰਵਾਈ ਨਹੀਂ ਕਰਦਾ ਉਨਾ ਚਿਰ ਨਹੀਂ ਹੁੰਦਾ। ਕਿੰਨੇ ਕਿੰਨੇ ਸੋਹਣੇ ਦਰਖਤ, ਇੱਕ ਦਰਖਤ ਨੂੰ ਤਿਆਰ ਹੋਣ 'ਤੇ ਕਈ ਕਈ ਸਾਲ ਲੱਗ ਜਾਂਦੇ ਨੇ ਅਤੇ ਫੂਕਣ ਦੇ ਸਿਰਫ ਦੋ ਚਾਰ ਮਿੰਟ ਲੱਗਦੇ ਨੇ। ਅਤੇ ਇਹ ਇੱਕ ਵਾਰੀ ਨਹੀਂ ਹੁੰਦਾ, ਹਰ ਵਾਰੀ ਹੁੰਦਾ, ਹਰ ਵਾਰੀ ਵੀਡੀਓ ਆਉਂਦੀਆਂ ਨੇ, ਲੋਕ ਲਾਹਨਤਾਂ ਪਾਉਂਦੇ ਹੈ, ਪਰ ਇਹ ਲੋਕ ਨਹੀਂ ਹਟਦੇ। ਖੇਤ ਦੇ ਵਿੱਚ ਅੱਗ ਘੱਟ ਲਾਈ ਹੈ, ਪਰ ਨਾਲ ਲੱਗਦੇ ਦਰਖਤਾਂ ਨੂੰ ਅੱਗ ਹੈ ਜਿਹੜੀ ਉਹ ਜ਼ਿਆਦਾ ਲਾਈ ਹੈ। ਹੁਣ ਤੁਸੀਂ ਆਪ ਹੀ ਦੇਖੋ ਵੀ ਇਹਦਾ ਇਹਨਾਂ ਲੋਕਾਂ ਦਾ ਕੀ ਬਣ ਸਕਦਾ। ਕਦੇ ਜਿਉਂਦੇ ਪੰਛੀ ਸਾੜ ਤੇ, ਕਦੇ ਦਰਖਤ ਸਾੜ ਤੇ। ਫਿਰ ਬਾਈ ਸਬੀਲਾ ਲਾਉਣ ਦਾ ਵੀ ਕੋਈ ਫਾਇਦਾ ਨਹੀਂ, ਪੁੰਨ ਧਰਮ ਕਰਨ ਦਾ ਕੋਈ ਫਾਇਦਾ ਨਹੀਂ ਹੈਗਾ। ਕੀ ਯਾਰ ਅਸੀਂ ਗੁਰਦੁਆਰੇ ਜਾਂਦੇ ਹਾਂ, ਕੀ ਮੰਦਰਾਂ 'ਚ ਜਾਂਦੇ ਹਾਂ, ਜਦੋਂ ਅਸੀਂ ਇਹ ਚੀਜ਼ਾਂ ਨੂੰ ਸਮਝ ਨਹੀਂ ਸਕਦੇ। ਇਹ ਰੋਜ਼ ਸਾਡੇ ਨਾਲ ਹੋ ਰਿਹਾ ਹੈ, ਪਰ ਕੋਈ ਕਿਸੇ ਦੇ ਅਸਰ ਨਹੀਂ ਬਈ ਇਸ ਗੱਲਾਂ ਦਾ। ਇੱਧਰੋਂ ਦੇਖੋ ਤੁਸੀਂ, ਸਾਰੇ ਸਾਰੇ ਦਰਖਤ ਫੂਕਤੇ, ਇੱਕ ਵੀ ਨਹੀਂ ਛੱਡਿਆ ਉਹ ਤੱਕ, ਜਿੱਥੇ ਤੱਕ ਇਹਦਾ ਖੇਤ ਹੈ, ਇਹਨੇ ਇੱਕ ਵੀ ਦਰਖਤ ਛੱਡਿਆ। ਜੇ ਗਰੀਬ ਬੰਦਾ ਇੱਕ ਡਾਹਣਾ ਹੀ ਵੱਢ ਲੇ ਨਾ, ਤਾਂ ਉਹਦੇ ਉੱਪਰ ਪਰਚੇ ਪਾਉਣ ਤੱਕ ਜਾਂਦੇ ਆ, ਪਰ ਜਿਨ੍ਹਾਂ ਨੇ ਇਹਨਾਂ ਨੇ ਦਰਖਤ ਫੂਕਤੇ, ਇਹਨਾਂ ਦੇ ਉੱਪਰ ਕੋਈ ਕਾਰਵਾਈ ਨਹੀਂ। ਮੈਂ ਤਾਂ ਇਹਨਾਂ ਪ੍ਰਸ਼ਾਸਨਾਂ ਦੇ ਉੱਪਰ ਹੈਰਾਨ ਹੈ ਕਿ ਇਹਦੇ ਉੱਪਰ ਪਰਚੇ ਕਿਉਂ ਨਹੀਂ ਪਾਉਂਦੇ, ਇਹਨਾਂ 'ਤੇ ਕਾਰਵਾਈਆਂ ਕਿਉਂ ਨਹੀਂ ਕਰਦੇ। ਇਹ ਆਏ ਦਿਨ ਦਰਖਤਾਂ ਨੂੰ ਸਾੜਦੇ ਹੈ, ਪੰਛੀਆਂ ਨੂੰ ਸਾੜਦੇ ਹੈ, ਆਲ੍ਹਣਿਆਂ ਨੂੰ ਸਾੜ ਦਿੰਦੇ ਹੈ, ਕੋਈ ਇਹਨਾਂ ਦੇ ਉੱਪਰ ਕਾਰਵਾਈ ਨਹੀਂ ਅਤੇ ਨਾ ਇਹ ਕੋਈ ਵਣ ਵਿਭਾਗ ਵਾਲੇ ਕਰਦੇ ਹੈ।